ਵੀਡੀਓ ਵੀ ਆਉਣ ਦੇ ਯਾਰ, ਹੋਰਾਂ ਦੀ ਮੋਟਰਸਾਈਕਲ ਦੀ ਵੀਡੀਓ ਬਣੀ ਜਾਂਦੀ ਆ, ਸਾਡੇ ਮੋਟਰਸਾਈਕਲ ਦੀ ਵੀਡੀਓ ਨਹੀਂ ਕੋਈ ਬਣਾਉਂਦਾ। ਮੈਨੂੰ ਆਪ ਹੀ ਬਣਾਉਣੀ ਪਊਗੀ। ਮੈਂ ਤੇ ਲੱਕੀ, ਲੱਕੀ ਮੋਟਰਸਾਈਕਲ ਚਲਾਉਂਦਾ ਪਿਆ, ਮੈਂ ਵੀਡੀਓ ਬਣਾਉਂਦਾ ਪਿਆ, ਇਸੇ ਕਰਕੇ। ਲੱਗਦਾ ਕੋਈ ਸ਼ਹਿਰ ਆ ਗਿਆ ਆ, ਦੇਖਦੇ ਹਾਂ ਕਿਹੜਾ ਸ਼ਹਿਰ ਆਇਆ, ਨਾਮ ਤਾਂ ਪਤਾ ਨਹੀਂ ਹੈਗਾ ਮੈਨੂੰ। ਅਸੀਂ ਵੀ ਨਵੇਂ ਬੰਦੇ ਹਾਂ, ਕਿਸੇ ਸਾਈਨ ਬੋਰਡ ਜਾਂ ਬੋਰਡ ਤੋਂ ਪੜ੍ਹਦੇ ਹਾਂ ਵੀ ਕਿਹੜਾ ਸ਼ਹਿਰ ਹੈ। ਸ਼ਹਿਰ ਦੀ ਮਾਰਕੀਟ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮਾਰਕੀਟ ਕੱਪੜਿਆਂ ਦੀ, ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ। ਪਹਾੜੀ ਇਲਾਕੇ 'ਚ ਵੀ ਹਰੇਕ ਚੀਜ਼ ਮਿਲ ਜਾਂਦੀ ਆ, ਪਰ ਮਹਿੰਗਾਈ ਦੇ ਹਿਸਾਬ ਨਾਲ ਮਹਿੰਗੀ ਜ਼ਰੂਰ ਮਿਲਦੀ ਆ, ਕਿਉਂਕਿ ਸਮਾਨ ਪਹੁੰਚਾਉਣਾ ਬਹੁਤ ਔਖਾ ਹੁੰਦਾ ਪਹਾੜੀ ਇਲਾਕੇ 'ਚ, ਕਿਰਾਇਆ ਬਹੁਤ ਪੈ ਜਾਂਦਾ ਆ, ਇਸ ਕਰਕੇ ਮਹਿੰਗਾ ਹੁੰਦਾ ਆ। ਚੱਲ ਹਾਂ ਵੀ ਰਾਜੂ ਠੀਕ ਆ, ਆ ਜਾ ਆ ਜਾ, ਖਿੱਚਿਆ ਲੱਗਦਾ ਥੱਕ ਗਿਆ, ਕੋਈ ਨਹੀਂ ਪਿਲਾਉਂਦੇ ਹਾਂ ਤੈਨੂੰ ਚਾਹ, ਅੱਗੇ ਆ ਜਾ। ਕਿਉਂਕਿ ਗੱਡੀਆਂ 'ਤੇ ਬਹੁਤ ਚਲਾਈਆਂ ਤੂੰ, ਮੋਟਰਸਾਈਕਲ ਅੱਜ ਪਹਿਲੀ ਵਾਰੀ ਚਲਾਇਆ ਲੱਗਦਾ ਐਡਾ ਲੰਬਾ। ਰਾਜੂ ਬਾਈ ਕਹਿੰਦਾ ਰੁਕ ਜਾਓ ਯਾਰ ਕਿਤੇ ਹੁਣ ਜੋਸ਼ੀ ਮੱਠ ਤਾਂ 113 ਕਿਲੋਮੀਟਰ ਪਿਆ, ਹਲੇ ਬਹੁਤ ਦੂਰ ਆ। ਚਲੋ ਦੇਖਦੇ ਹਾਂ ਰਸਤੇ ਦਾ ਕਿਤੇ ਹੋਟਲ 'ਤੇ ਰੁਕਦੇ ਹਾਂ ਜਾਂ ਕੋਈ ਗੁਰੂ ਘਰ ਆਉਂਦਾ ਆ, ਗੁਰੂ ਘਰ ਰੁਕਾਂਗੇ। ਇੱਥੇ ਬਾਈ ਪੁਲਿਸ ਵਾਲੇ ਵੀ ਬਹੁਤ ਖੜ੍ਹੇ ਆ। ਬਾਕੀ ਐਂ ਕੁਛ ਨਹੀਂ ਕਹਿੰਦੇ, ਆਪਣੇ ਕੋਲ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਆ, ਕੋਈ ਹੁੱਲੜਬਾਜ਼ੀ ਨਾ ਕਰੋ, ਆਪਦੇ ਸੇਫਟੀ ਨਾਲ ਜਾਓ, ਕੋਈ ਦਿੱਕਤ ਨਹੀਂ, ਸਤਿਕਾਰ ਕਰਦੇ ਆ। ਪਹਾੜ ਤੁਸੀਂ ਦੇਖ ਸਕਦੇ ਹੋ ਕਿੱਦਾਂ ਸੜਕਾਂ, ਪਹਾੜ ਵੱਢ ਵੱਢ ਕੇ ਸੜਕਾਂ ਬਣਾਈਆਂ ਹੋਈਆਂ, ਬਹੁਤ ਹੀ ਜ਼ਿਆਦਾ ਖੜ੍ਹਵੇਂ ਪਹਾੜਾਂ ਲਾ ਲਓ। ਇੱਕ ਪਾਸੇ ਖਾਈ ਆ, ਨਦੀ ਚੱਲਦੀ ਆ, ਦੂਜੇ ਪਾਸੇ ਪਹਾੜ। ਇਹ ਸਾਈਨ ਬੋਰਡ 'ਤੇ ਦੇਖਦਾ ਜੋਸ਼ੀ ਮੱਠ 112 ਕਿਲੋਮੀਟਰ ਲਈ ਬਹੁਤ ਜ਼ਿਆਦਾ ਪਿਆ, ਯਾਨੀ ਕਿ ਕਿਲੋਮੀਟਰ ਕੱਢਣੇ ਬਹੁਤ ਮੁਸ਼ਕਿਲ ਹੋ ਜਾਂਦੇ ਆ। ਪਹਾੜੀ ਇਲਾਕਾ, ਮੋਟਰਸਾਈਕਲ ਹੌਲੀ ਚਲਾਉਣਾ ਪੈਂਦਾ। ਉਹ ਸਾਹਮਣੇ ਲੱਗਦਾ ਟਨਲ, ਜਿਹੜੀ ਆਪਾਂ ਉੱਧਰਲੇ ਪਾਸੋਂ ਦੇਖੀ ਸੀ ਬਣਦੀ ਸੀ, ਉਹ ਇੱਧਰਲਾ ਮੂੰਹ ਆ। ਦੇਖ ਲਓ ਕਿੰਨਾ ਕਿਲੋਮੀਟਰ ਕੱਢਿਆ, ਯਾਨੀ ਕਿ 25-30 ਕਿਲੋਮੀਟਰ ਦਾ ਫਾਸਲਾ ਪਾਤਾ। ਜਦੋਂ ਟਨਲ ਤਿਆਰ ਹੋ ਗਈ, ਦੇਖ ਲਓ ਇੰਨਾ ਸ਼ੋਰਟਕੱਟ ਰਸਤਾ ਹੋ ਜਾਣਾ ਆ।
ਇਹ ਆਪਣਾ ਨਵਾਂ ਗੁਰੂ ਘਰ ਬਣਦਾ ਪਿਆ, ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ, ਰੁਤੜਾ, ਰੁਦਰ ਪ੍ਰਯਾਗ। ਇੱਥੇ ਆਪਾਂ ਰੁਕੇ ਹਾਂ, ਥਕਾਵਟ ਬਹੁਤ ਹੋ ਗਈ ਸੀ। ਜਲ ਪਾਣੀ ਛਕਦੇ ਹਾਂ, ਚਾਹ ਦਾ ਲੰਗਰ ਆ ਆਪਾਂ। ਇੱਧਰ ਨਾਲ ਦੇ ਪਾਸੇ ਬਿਲਡਿੰਗ ਵੀ ਤਿਆਰ ਹੋ ਰਹੀ ਆ ਨਵੀਂ, ਉੱਤੇ ਵੀ ਕੈਮਰਾ ਆਪਾਂ ਮਾਰ ਕੇ ਤੁਹਾਨੂੰ ਦਿਖਾਉਂਦੇ ਹਾਂ। ਆ ਜਾਓ। ਇਹ ਚੰਦੀ ਭਾਜੀ ਵੀ। ਇਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਪਾਸੇ ਅੰਦਰਲੇ ਪਾਸੇ ਜਗ੍ਹਾ ਬਣੀ ਹੋਈ ਲੰਗਰ ਛਕਾਉਂਦੇ, ਉਹ ਬਿਲਡਿੰਗ ਬਣਦੀ ਆ। ਬਿਲਡਿੰਗ ਬਹੁਤ ਵਧੀਆ ਬਣਦੀ ਪਈ ਆ ਜੀ। ਇਸ ਜਗ੍ਹਾ 'ਤੇ ਲਾ ਲਓ ਪਹਾੜੀ ਇਲਾਕਾ ਆ, ਜਗ੍ਹਾ ਖਰੀਦਣੀ ਵੀ ਬਹੁਤ ਔਖੀ ਆ, ਬਿਲਡਿੰਗ ਤਾਂ ਫਿਰ ਵੀ ਕਿੱਥੇ ਦੀ ਗੱਲ ਆ। ਇਹ ਬਾਈ ਜੀ ਆਰਾਮ ਕਰਦੇ ਪਏ ਆ, ਕੋਈ ਸਫ਼ਰ ਵਾਲੇ। ਸੇਵਾ ਬਹੁਤ ਵਧੀਆ ਚੱਲਦੀ ਪਈ ਆ। ਬਾਈ ਜੀ ਉਹਨਾਂ ਨੇ ਕਿਹਾ ਚਾਹ ਦਾ ਲੰਗਰ ਛਕੋ ਜੀ, ਮੈਂ ਜ਼ਰੂਰ ਛਕਾਂਗੇ ਜੀ ਚਾਹ ਦਾ ਲੰਗਰ। ਥਕਾਵਟ ਬਹੁਤ ਹੋ ਜਾਂਦੀ ਆ ਪੰਜਾਬੀਆਂ ਨੂੰ, ਇੱਕ ਹੀ ਫਿਰ ਚਾਹ ਮਿਲਦੀ ਆ ਵੀ ਚਾਹ ਦੇ ਨਾਲ ਹੀ ਥਕਾਵਟ ਦੂਰ ਹੋਵੇਗੀ। ਸਿਰ ਦੁਖਣ ਲੱਗ ਜਾਂਦਾ ਜਿੱਦਾਂ ਮੋਟਰਸਾਈਕਲ ਚਲਾ ਚਲਾ ਕੇ, ਹੋਰਨਾਂ ਦੀਆਂ ਆਵਾਜ਼ਾਂ, ਟਰੈਫਿਕ, ਧੂੜ ਮਿੱਟੀ ਘੱਟਾ ਬਹੁਤ ਕੁਛ ਉੱਡਦਾ ਆ। ਪਰ ਫਿਰ ਵੀ ਕੋਈ ਦਿੱਕਤ ਨਹੀਂ ਆਉਂਦੀ। ਜਿਹਨੂੰ ਮਨ 'ਚ ਚਾਅ ਹੁੰਦਾ ਨਾ ਆਪਾਂ ਗੁਰੂ ਦੇ ਦਰਸ਼ਨ ਕਰਨੇ ਆ ਸ਼੍ਰੀ ਹੇਮਕੁੰਟ ਸਾਹਿਬ, ਉਹਨੇ ਜਾਣਾ ਹੀ ਜਾਣਾ, ਬਾਬੇ ਨੇ ਆਪੇ ਲੈ ਕੇ ਜਾਣਾ ਆ। ਉੱਥੋਂ ਚੱਲ ਪਏ ਆਪਾਂ, ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਦਮਦਮਾ ਸਾਹਿਬ। ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ 'ਚ। ਆਪਾਂ ਹੁਣ ਇਸ ਟਾਈਮ ਨਗਰਾਸੂ 'ਚ ਆ ਗਏ, ਇੱਥੇ ਰੁਕਦੇ ਹਾਂ, ਕੁਛ ਟਾਈਮ ਰੈਸਟ ਕਰਾਂਗੇ। ਸਫ਼ਰ ਯਾਰ ਬਹੁਤ ਲੰਬਾ ਹੋ ਜਾਂਦਾ ਨਾ, ਸਵੇਰ ਦੇ ਚੱਲੇ ਹੋਏ ਹਾਂ ਅਸੀਂ 7:30 ਵਜੇ ਦੇ। ਉਹ ਆਪਣੇ ਬਾਈ ਚੰਨੀ ਹੋਰ ਵੀ, ਦਿੱਲੀ ਵਾਲੇ ਚੰਨੀ ਬਲੋਗਰ ਹੋਰ ਵੀ ਇੱਥੇ ਪਹੁੰਚੇ ਹੋਏ ਆ। ਤੁਹਾਨੂੰ ਦੱਸਿਆ ਸੀ ਵੀ ਉਹਨਾਂ ਕੋਲ ਬਾਈਕ ਵੱਡੇ ਆ। ਆਹ ਬਾਈ ਉਹਨਾਂ ਕੋਲ ਬਾਈਕ ਵੱਡੇ ਆ, ਸਾਡੇ ਤੋਂ ਪਹਿਲਾਂ ਹੀ ਆ ਗਏ।
ਹੋਰ ਭਾਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਬਾਬਾ ਜੀ ਤੁਸੀਂ?
ਆਪਾਂ ਦਿੱਲੀੋਂ ਆ ਜੀ, ਦਿੱਲੀੋਂ।
ਦਿੱਲੀੋਂ ਭਾਜੀ। ਭਾਜੀ, ਤੁਹਾਡਾ ਚੈਨਲ ਦਾ ਨਾਮ ਕੀ ਆ?
ਮੇਰੇ ਚੈਨਲ ਦਾ ਨਾਮ ਹੈ ਜੀ ਚੰਨੀ ਵਲੌਗ।
ਚੰਨੀ ਵਲੌਗ। ਸਾਰੇ ਜਾਣੇ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਆਪਣੇ ਚੈਨਲ ਦਾ ਨਾਮ ਪ੍ਰੀਤ ਵਲੌਗ। ਸਾਰੇ ਜਾਣੇ ਸਬਸਕ੍ਰਾਈਬ, LK flex. Waheguru Khalsa, Waheguru ji ਕੀ ਫਤਿਹ।
ਖਾਲਸਾ ਜੀ ਕੀ ਫਤਿਹ।
ਇੱਧਰ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਦੇ ਨਦੀ ਆ। ਆਹ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ। ਅੰਦਰੋਂ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ।
ਇੱਥੇ ਬਾਬਾ ਜੀ ਦੱਸਦੇ ਸਾਰਾ ਏਰੀਆ ਜੰਗਲੀ ਸੀ। ਜਦੋਂ ਬਾਬਾ ਜੀ ਨੇ ਡੇਰੇ ਲਾਏ, ਇੱਥੇ ਸ਼ੇਰ, ਚੀਤੇ, ਭਾਲੂ ਹੋਇਆ ਕਰਦੇ ਸੀ। ਸਾਰਾ ਜੰਗਲਾਂ 'ਚ ਬਾਬਿਆਂ ਨੇ ਮੰਗਲ ਲਾਏ ਆ। ਗੁਰਬਾਣੀ ਪੜ੍ਹੀ ਜਾਂਦੀ ਆ। ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਰਹਿਣ ਵਾਸਤੇ ਜਗ੍ਹਾ, ਰੈਸਟ ਕਰਨ ਵਾਸਤੇ ਬਹੁਤ ਵਧੀਆ ਬਣਾਈ ਹੋਈ ਆ। ਇੱਧਰ ਇੱਕ ਇਮਲੀ ਹੁੰਦੀ ਆਪਣੀ ਖੱਟੀ ਇਮਲੀ, ਉਹ ਸੁਕਾਈਆਂ ਹੋਈਆਂ ਸੀ ਵੀ ਇੱਧਰ ਜਿੱਦਾਂ ਟਮਾਟਰ ਦਾ ਪ੍ਰਯੋਗ ਤਾਂ ਬਹੁਤ ਘੱਟ ਕੀਤਾ ਜਾਂਦਾ ਆ, ਇਹ ਸਬਜ਼ੀਆਂ 'ਚ ਫਿਰ ਇਮਲੀ ਪਾਈ ਜਾਂਦੀ ਆ ਖੱਟੀ ਕਰਨ ਵਾਸਤੇ ਟਮਾਟਰ ਦੀ ਵਜ੍ਹਾ ਨਾਲ। ਆਪਾਂ ਪ੍ਰਸ਼ਾਦ ਰੂਪੀ ਅਸੀਂ ਵੀ ਪ੍ਰਸ਼ਾਦ ਦੇ ਰੂਪੀ ਇੱਥੋਂ ਦੋ ਚਾਰ ਇਮਲੀਆਂ ਲਈਆਂ ਅਤੇ ਛਕ ਕੇ ਦੇਖੀਆਂ, ਬਹੁਤ ਖਾਣ ਦੇ ਵਿੱਚ ਬਹੁਤ ਸਵਾਦਿਸ਼ਟ ਸੀ ਇਮਲੀ, ਖੱਟੀ ਮਿੱਠੀ ਇਮਲੀ ਸੀ, ਜਿਹੜੀ ਕਿ ਆਹ ਆਪਣਾ ਕੜ੍ਹੀ ਬਣਾਉਣ 'ਤੇ ਇਸਤੇਮਾਲ ਕੀਤਾ ਜਾਂਦਾ ਇਸ ਇਮਲੀ ਦਾ। ਜਿੱਦਾਂ ਕਿ ਟਮਾਟਰ ਏਰੀਏ 'ਚ ਘੱਟ ਹੁੰਦੇ ਨੇ, ਟਮਾਟਰ ਦੀ ਜਗ੍ਹਾ ਇਮਲੀ ਪਾ ਦਿੰਦੇ ਨੇ ਖੱਟੇ ਕਰਨ ਵਾਸਤੇ ਸਬਜ਼ੀਆਂ ਨੂੰ। ਬਹੁਤ ਸਵਾਦ ਸੀ। ਹੁਣ ਅਸੀਂ ਚੱਲਦੇ ਹਾਂ। ਆਹ ਮੋਟਰਸਾਈਕਲ ਆ ਗਿਆ ਆਪਣੇ ਬਾਈ ਚੰਨੀ ਵਲੋਗਰ ਦਾ, ਜਿਹੜੇ ਦਿੱਲੀ ਵਾਲੇ ਜਿਹੜੇ ਆਪਾਂ ਨੂੰ ਮਿਲੇ ਸੀ ਚੰਨੀ ਬਾਈ ਹੁਣ। ਅਤੇ ਆਪਾਂ ਵੀ ਹੁਣ ਤਿਆਰੀਆਂ ਕਰਦੇ ਹੋਏ ਇੱਥੋਂ ਚੱਲਾਂਗੇ। ਕਾਫੀ ਦੇਰ ਹੋ ਗਈ ਸਾਨੂੰ ਵੀ ਇੱਥੇ ਰੁਕੇ ਨੂੰ, ਲੰਗਰ ਪ੍ਰਸ਼ਾਦਾ ਛਕਿਆ, ਥਕਾਵਟ ਹੋ ਗਈ ਸੀ, ਇਸ ਕਰਕੇ ਜਿੱਥੇ ਵੀ ਰੁਕਣ ਦੀ ਜਗ੍ਹਾ ਮੋਟਰਸਾਈਕਲਾਂ ਨੂੰ ਵੀ ਸਾਹ ਮਿਲ ਜਾਂਦਾ ਆ, ਇਸੇ ਬਹਾਨੇ ਆਪ ਵੀ ਬੰਦਾ ਰੁਕ ਕੇ ਆਰਾਮ ਕਰ ਲੈਂਦਾ ਆ। ਗਰਮੀ ਟਾਈਮ ਆ। ਹੁਣ ਅਸੀਂ ਇੱਥੋਂ ਚੱਲਦੇ ਹਾਂ। ਉਹ ਦੇਖੋ ਸਾਹਮਣੇ ਕਿੱਡੇ ਕਿੱਡੇ ਉੱਚੇ ਪਹਾੜ ਆ, ਥੱਲੇ ਖਾਈ ਦੇ ਵਿੱਚ ਉਹ ਨਦੀ ਚੱਲਦੀ ਹੋਈ। ਨਦੀ 'ਚ ਪਾਣੀ ਹਲੇ ਬਹੁਤ ਘੱਟ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ। ਪਾਣੀ ਚੱਲਦਾ ਪਰ ਸਪੀਡ ਪਾਣੀ ਦੀ ਬਹੁਤ ਆ, ਆਵਾਜ਼ ਵੀ ਆਉਂਦੀ ਆ, ਛਾਂ ਛਾਂ ਕਰਦੀ ਆਵਾਜ਼ ਪਾਣੀ ਦੀ ਆਉਂਦੀ ਆ। ਪਾਣੀ ਗੰਦਲਾ ਜਿਹਾ, ਜਿੱਦਾਂ ਬਰਸਾਤਾਂ ਦਾ ਪਾਣੀ ਚੱਲਦਾ ਹੁੰਦਾ ਉਸ ਟਾਈਪ ਦਾ ਆ। ਸਾਡੇ ਕੁਝ ਬੰਦੇ ਪਿੱਛੇ ਰਹਿ ਗਏ ਸੀ ਕਿਉਂਕਿ ਚਾਰ ਮੋਟਰਸਾਈਕਲ ਨੇ ਨਾ, ਜਿੱਦਾਂ ਕੋਈ ਹੁਣ ਕੋਈ ਟਰੈਫਿਕ ਆ ਜਾਂਦੀ, ਕਿਸੇ ਗੱਡੀ ਪਿੱਛੇ ਲੱਗ ਗਿਆ, ਇਸ ਕਰਕੇ ਹੁਣ ਰਲ ਮਿਲ ਕੇ ਚੱਲਣਾ ਪੈਂਦਾ ਆ। ਉਹ ਪਿੱਛੇ ਰਹਿ ਗਿਆ ਸੀ ਇੱਕ ਮੋਟਰਸਾਈਕਲ, ਉਹਦੀ ਵੇਟ 'ਚ ਖੜ੍ਹੇ ਆ ਵੀ ਕਿੱਥੇ ਜੀ ਆ ਗਿਆ, ਉਹਨੂੰ ਉਡੀਕਦੇ ਹੋਏ।
ਲੱਗਦਾ ਉਹ ਆ ਗਏ ਆ ਪਿੱਛੇ, ਮੇਰੇ ਹਿਸਾਬ ਨਾਲ ਆਉਂਦੇ ਪਏ ਆ, ਕਿਤੇ ਦੂਰ ਹੀ ਰਹਿ ਗਏ ਇਹ ਪਰਲੇ ਪਾਸੇ। ਤੇ ਆ ਬਾਈ ਆਪਣਾ ਨਾਲ ਰਾਜੂ ਡਰਾਈਵਰ ਖੜ੍ਹਾ ਆ, ਆਹ ਤਾਂ ਆ ਗਿਆ ਸੀ ਸਾਡੇ ਨਾਲ ਨਾਲ ਸੀ ਪਿੱਛੇ। ਮੈਂ ਲੱਕੀ ਨੂੰ ਕਿਹਾ ਮਾੜਾ ਜਿਹਾ ਵੀਡੀਓ ਤਾਂ ਬਣਾ ਯਾਰ, ਲੱਗਦੇ ਆ ਗਿਆ। ਹੁਣ ਅਸੀਂ ਇੱਥੋਂ ਚੱਲ ਪਏ। ਮੈਂ ਤੁਸੀਂ ਅੱਗੇ ਅੱਗੇ ਚੱਲੋ, ਅਸੀਂ ਤੁਹਾਡੇ ਪਿੱਛੇ ਪਿੱਛੇ ਆਉਂਦੇ ਹਾਂ ਯਾਰ, ਤੁਸੀਂ ਪਿੱਛੇ ਰਹਿ ਜਾਂਦੇ ਹੋ, ਫਿਰ ਸਾਨੂੰ ਉਡੀਕਣਾ ਪੈਂਦਾ ਆ। ਕਮਲ ਹੋਰ ਵਾਲਾ ਮੋਟਰਸਾਈਕਲ ਆ ਗਿਆ, ਸਾਰੇ ਲਾਏ ਆ। ਹੁਣ ਰਾਜੂ ਨੂੰ ਵੀ ਅੱਗੇ ਤੋਰਿਆ ਆ ਅਸੀਂ ਵੀ ਚੱਲੀ ਚੱਲੋ ਭਾਈ ਖਿੱਚ ਕੇ, ਅੱਗੇ ਜਾਂਦੇ ਜਾਂਦੇ ਹਨੇਰਾ ਹੋ ਜਾਣਾ। ਰੋਡ ਸਾਫ਼ ਆ ਹਾਲੇ ਤੱਕ ਤਾਂ, ਚੱਲੀ ਚੱਲੋ। ਅੱਗੇ ਰੋਡ ਵੀ ਬਹੁਤ ਖਰਾਬ ਆਉਣਗੇ, ਜਿੱਦਾਂ ਕਿ ਅਸੀਂ ਪਿਛਲੀ ਵਾਰ ਗਏ ਸੀ ਵੀ ਰੋਡ ਟੁੱਟੇ ਹੋਏ ਸੀ ਵਿੱਚ ਜੀ, ਜਿੱਦਾਂ ਲੈਂਡ ਸਲਾਈਡਿੰਗ ਹੁੰਦੀ ਰਹਿੰਦੀ ਹੈ ਬਰਸਾਤਾਂ ਦਾ ਟਾਈਮ, ਪਹਾੜ ਕਈ ਵਾਰੀ ਡਿੱਗ ਕੇ ਥੱਲੇ ਆ ਜਾਂਦੇ ਆ, ਇਸ ਕਾਰਨ ਰੋਡ ਖਰਾਬ ਹੋ ਜਾਂਦੇ ਨੇ, ਲਗਾਤਾਰ ਬਰਸਾਤਾਂ ਪੈਂਦੀਆਂ ਰਹਿੰਦੀਆਂ। ਗੱਡੀਆਂ ਅੱਗੇ ਪਿੱਛੇ ਲੱਗੀਆਂ ਹੋਈਆਂ ਦੇਖੋ ਉੱਧਰੋਂ। ਜਿੱਦਾਂ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਜਿੱਦਾਂ ਤੁਸੀਂ ਓਵਰਟੇਕ ਕਰਦੇ ਹੋ ਮੋੜ ਤੋਂ, ਆਪਦਾ ਧਿਆਨ ਨਾਲ ਆਪਦੀ ਸਾਈਡ 'ਚ ਓਵਰਟੇਕ ਕਰੋ, ਵੀ ਕੋਈ ਜਲਦਬਾਜ਼ੀ ਨਾ ਕਰੋ ਓਵਰਟੇਕ ਕਰਦੇ ਹੋਏ। ਤੁਸੀਂ ਦੇਖ ਸਕਦੇ ਹੋ ਵੀ ਕਈ ਪੈਦਲ ਵੀ ਯਾਤਰਾ ਕਰਦੇ ਆ ਰਹੇ ਆ। ਪਹਾੜ ਤੁਸੀਂ ਦੇਖੋ ਕਿੱਦਾਂ ਪਹਾੜਾਂ ਨੂੰ ਕੱਟ ਕੱਟ ਕੇ ਰੋਡ ਬਣਾਏ ਹੋਏ ਆ। ਅੱਗੇ ਮੇਰੇ ਹਿਸਾਬ ਨਾਲ ਸੜਕ ਟੁੱਟੀ ਹੋਈ ਆ, ਜਿਸ ਹਿਸਾਬ ਨਾਲ ਮਿੱਟੀ ਉੱਡੀ ਜਾਂਦੀ ਆ, ਧੂੜ ਉੱਡੀ ਜਾਂਦੀ ਆ ਬਹੁਤ ਜ਼ਿਆਦਾ। ਆਹ ਤੁਸੀਂ ਦੇਖ ਹੀ ਸਕਦੇ ਹੋ। ਉਹੀ ਗੱਲ ਹੋਈ ਨਾ ਜਿਹੜੀ ਮੈਂ ਤੁਹਾਨੂੰ ਕਹੀ ਸੀ ਵੀ ਜਿੱਦਾਂ ਬਰਸਾਤਾਂ ਦੇ ਟਾਈਮ ਪਹਾੜ ਕਈ ਵਾਰੀ ਪਾਣੀ ਦੇ ਨਾਲ ਥੱਲੇ ਆ ਜਾਂਦੇ ਆ, ਉਹੀ ਕੰਮ ਹੋਇਆ ਹੋਇਆ। ਬਹੁਤ ਜ਼ਿਆਦਾ ਰਸਤਾ ਖਰਾਬ ਆ ਇੱਥੇ, ਰੋਡ ਵੀ ਟੁੱਟਾ ਹੋਇਆ। ਸਾਰੇ ਰਸਤੇ 'ਚ ਬਹੁਤ ਹੀ ਜ਼ਿਆਦਾ ਮਿੱਟੀ ਹੀ ਮਿੱਟੀ ਉੱਠਦੀ ਪਈ ਆ। ਦੇਖੋ ਤੁਸੀਂ, ਧੂੜੇ ਧੂੜ ਹੋ ਗਈ। ਅੱਗੇ ਟਰੱਕ ਲੱਗੇ ਹੋਏ ਆ ਰਸਤੇ 'ਚ, ਕਈਆਂ ਨੇ ਤਾਂ ਦੇਖ ਲਓ ਉੱਧਰੋਂ ਆਉਂਦੇ ਹੋਏ ਲਾਈਟਾਂ ਵੀ ਜਗਾ ਲਈਆਂ। ਮਤਲਬ ਹਨੇਰਾ ਪੈ ਹੀ ਚੱਲਿਆ ਥੋੜ੍ਹਾ ਥੋੜ੍ਹਾ। ਸਾਹਮਣੇ ਦੇਖੋ ਕਿੰਨੀ ਡੂੰਘੀ ਖਾਈ ਆ, ਉਹ ਗੰਗਾ ਚੱਲਦੀ ਪਈ ਆ। ਸਾਰਾ ਰਸਤਾ ਹੀ ਇੱਦਾਂ ਹੀ ਆ, ਇੱਕ ਪਾਸੇ ਖਾਈ ਆ ਅਤੇ ਦੂਜੇ ਪਾਸੇ ਪਹਾੜ ਆ, ਡੂੰਘੀ ਖਾਈ ਅਤੇ ਵਿੱਚ ਗੰਗਾ। ਸਾਰਾ ਰਸਤਾ ਹੀ ਇਹੋ ਜਿਹਾ ਹੈ। ਤਾਂ ਕਾਫੀ ਰਿਸਕੀ ਆ, ਪਰ ਲੈ ਕੇ ਜਾਣ ਵਾਲਾ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਆ, ਉਹਨਾਂ ਨੇ ਆਪ ਹੀ ਲੈ ਕੇ ਚਲੇ ਜਾਣਾ। ਰਸਤਾ ਕਾਫੀ ਖਰਾਬ ਹੋਣ ਦੇ ਕਾਰਨ ਕੈਮਰਾ ਵੀ ਬਹੁਤ ਹਿੱਲ ਰਿਹਾ, ਵੀਡੀਓ ਬਣਾਉਂਦੇ ਵੀ ਬਹੁਤ ਦਿੱਕਤ ਆ ਰਹੀ ਆ। ਹੁਣ ਮਾੜਾ ਜਿਹਾ ਰੋਡ ਸਾਫ਼ ਆਇਆ ਲੱਗਦਾ ਅਤੇ ਅਸੀਂ ਹੁਣ ਬਹਿ ਗਏ ਆ ਕੇ। ਲੱਕੀ ਸਿੰਘ ਤਾਂ ਥੱਕ ਗਿਆ, ਕਹਿੰਦਾ ਮਿੱਟੀ ਮਿੱਟੀ ਹੋ ਗਏ ਯਾਰ, ਹੁਣ ਕੁਛ ਟਾਈਮ ਬਹਿ ਜਾਓ, ਆਰਾਮ ਕਰ ਲਓ ਯਾਰ, ਹੌਲੀ ਹੌਲੀ ਚੱਲਾਂਗੇ ਯਾਰ, ਚਲੇ ਜਾਣਾ। ਇੱਧਰ ਆ ਬੂੰਦੀ ਭੁਜੀਆ ਹੀ ਖਾਈ ਜਾਂਦੇ ਆ ਪਤਿੰਦਰ, ਕਹਿੰਦੇ ਭੁੱਖ ਲੱਗੀ ਆ ਬੜੀ।
ਇਹਨਾਂ ਨੂੰ ਭੁੱਖ ਹੀ ਬਹੁਤ ਲੱਗਦੀ ਸਾਡੇ ਵਾਲਿਆਂ ਬੰਦਿਆਂ ਨੂੰ। ਕਹਿੰਦਾ ਬੂੰਦੀ ਭੁਜੀਆ ਇੱਦਾਂ ਖਾਈਦੀ ਆ। ਇੱਧਰ ਉਹ ਰੁਮਾਲ ਡਿੱਗ ਗਿਆ ਤੇਰਾ, ਚੱਕ ਓਏ ਹੈਡ ਵਾਲਿਆ। ਕਹਿੰਦਾ ਹੁਣ ਯਾਰ ਥੱਕ ਤਾਂ ਵਾਲੇ ਗਏ, ਚੱਲਾਂਗੇ ਆਰਾਮ ਨਾਲ, ਹੁਣ ਜਲਦਬਾਜ਼ੀ ਨਹੀਂ ਕਰਦੇ। ਮੈਂ ਚਲੋ ਕੋਈ ਗੱਲ ਨਹੀਂ ਯਾਰ, ਆਰਾਮ ਨਾਲ ਹੀ ਚੱਲਾਂਗੇ। ਮੈਨੂੰ ਵੀ ਥਕਾਵਟ ਬਹੁਤ ਹੋ ਚੁੱਕੀ ਆ। ਉਹ ਸਾਹਮਣੇ ਦੇਖੋ, ਸਾਹਮਣੇ ਦਾ ਵਿਊ ਬਹੁਤ ਵਧੀਆ। ਮੈਂ ਚਲੋ ਰੁਕੇ ਹਾਂ 10 ਮਿੰਟ, ਹੁਣ ਥੋੜ੍ਹੀ ਵੀਡੀਓ ਬਣਾ ਲਈਏ। ਕਮਲ ਵੀ ਕਹਿੰਦਾ ਹਾਂਜੀ ਕੀ ਹਾਲ ਚਾਲ ਆ? ਮੈਂ ਵਧੀਆ ਭਰਾਵਾ ਵਧੀਆ। ਆ ਜਾਓ ਜਿਹਨੇ ਜਿਹਨੇ ਵੀਡੀਓ 'ਚ ਆਉਣਾ, ਸਾਰਿਆਂ ਦੀ ਯਾਦਗਾਰ ਬਣੂਗੀ। ਅਤੇ ਹੁਣ ਅਸੀਂ ਆ ਗਏ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੋਸ਼ੀ ਮੱਠ ਪਹੁੰਚੇ ਹਾਂ। ਮਤਲਬ ਇੱਥੇ ਹਨੇਰਾ ਹੋ ਗਿਆ ਸੀ ਸਾਨੂੰ, ਫਿਰ ਅੱਗੇ ਅਸੀਂ ਗਏ ਨਹੀਂ ਹੈਗੇ ਵੀ ਚਲੋ ਸਾਰਾ ਪਹਾੜੀ ਰਸਤਾ ਆ, ਆਪਾਂ ਇੱਥੇ ਹੀ ਰਹਿ ਲੈਂਦੇ ਹਾਂ। ਜੋਸ਼ੀ ਮੱਠ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਇੱਥੇ ਆਪਾਂ ਪਹੁੰਚ ਕੇ ਰੈਸਟ ਕਰਾਂਗੇ, ਸੋਵਾਂਗੇ, ਰੂਮ ਪੁੱਛਦੇ ਹਾਂ ਬਾਬਾ ਜੀ ਕੋਲ ਕੀ ਕਹਿੰਦੇ ਬਾਬਾ ਜੀ। ਕਮਲ ਤੇ ਲੱਕੀ ਜਾਂਦੇ ਹੋਏ ਬੈਗ ਲੈ ਕੇ ਅੰਦਰ। ਬਾਬਾ ਜੀ ਨੂੰ ਜਦੋਂ ਪੁੱਛਿਆ, ਬਾਬਾ ਜੀ ਕਹਿੰਦੇ ਰੂਮ ਤਾਂ ਨਹੀਂ ਹੈਗਾ ਤੇ ਤੁਹਾਨੂੰ ਹਾਲ ਦੇ ਦਾਂਗੇ ਬਹੁਤ ਵਧੀਆ। ਫਿਰ ਅਸੀਂ ਹਾਲ ਦੇ ਵਿੱਚ ਆਰਾਮ ਕੀਤਾ, ਸੁੱਤੇ ਉੱਥੇ ਬਹੁਤ ਵਧੀਆ। ਇੱਕ ਆ ਸਾਹਮਣੇ ਅਖਰੋਟਾਂ ਦਾ ਦਰਖਤ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ ਅਖਰੋਟ ਕਿੰਨੇ ਵਧੀਆ ਅਖਰੋਟ ਲੱਗੇ ਹੋਏ ਆ, ਕਿੱਡੇ ਕਿੱਡੇ ਵੱਡੇ। ਨੈਚੁਰਲ ਚੀਜ਼ ਆ ਭਾਜੀ ਅਖਰੋਟ ਦਾ ਪੇਡਾ। ਆਸੇ ਪਾਸੇ ਜਿੱਦਾਂ ਘਰ ਪਏ ਹੋਏ ਆ, ਗੁਰਦੁਆਰਾ ਸਾਹਿਬ ਜੋਸ਼ੀ ਮੱਠ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਇੱਥੇ ਮੌਸਮ ਠੰਡਾ ਹੋ ਗਿਆ ਸੀ ਜੀ, ਬਿਲਕੁਲ ਠੰਡ ਲੱਗਣ ਲੱਗ ਗਈ ਸੀ, ਮੌਸਮ ਠੰਡਾ ਹੋ ਗਿਆ ਇੱਥੇ। ਅਤੇ ਹੁਣ ਅਸੀਂ ਸਵੇਰ ਦਾ ਟਾਈਮ ਹੋ ਗਿਆ, ਇੱਥੋਂ ਅਸੀਂ ਚੱਲਾਂਗੇ ਗੁਰਦੁਆਰਾ ਸਾਹਿਬ ਤੋਂ। ਤਿਆਰੀਆਂ ਕਰਦੇ ਹੋਏ, ਬੈਗ ਬੂਗ ਬੰਨ੍ਹਦੇ ਹੋਏ, ਬੈਗ ਬੰਨ੍ਹ ਕੇ ਅਸੀਂ ਗੁਰਦੁਆਰਾ ਸਾਹਿਬ ਤੋਂ ਚਾਲੇ ਪਾਵਾਂਗੇ ਜੋਸ਼ੀ ਮੱਠ ਤੋਂ। ਬਾਬਾ ਜੀ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹੋਰ ਠੀਕ ਠਾਕ ਬਾਬਾ ਜੀ? ਇੱਥੋਂ ਬਾਬਾ ਜੀ ਨੇ ਦੱਸਿਆ ਥੋੜ੍ਹੇ ਕਿਲੋਮੀਟਰ ਰਹਿ ਗਿਆ ਗੋਬਿੰਦ ਘਾਟ। ਰਾਤ ਦਾ ਸਮਾਂ ਸੀ, ਇਸ ਕਰਕੇ ਅਸੀਂ ਇੱਥੇ ਹੀ ਸਟੋਪ ਕੀਤਾ ਸੀ ਵੀ ਸਫ਼ਰ ਪਹਾੜੀ ਇਲਾਕਾ ਆ, ਰਸਤੇ ਕਹਿੰਦੇ ਥੋੜ੍ਹੇ ਜ਼ਿਆਦਾ ਖਤਰਨਾਕ ਆ। ਇੱਧਰ ਜੋਸ਼ੀ ਮੱਠ ਤੋਂ ਉੱਪਰ ਤੁਸੀਂ ਦੇਖ ਸਕਦੇ ਹੋ ਪਹਾੜ ਕਿੱਦਾਂ ਦੇ ਆ, ਖੜ੍ਹਵੇਂ ਪਹਾੜ ਆ ਇੱਧਰ ਜੋਸ਼ੀ ਮੱਠ ਕਨੀ।
ਸੜਕਾਂ ਤਾਂ ਨਵੀਆਂ ਬਣੀਆਂ ਹੋਈਆਂ, ਸੜਕਾਂ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ ਵੀ ਇੱਧਰ ਟੁੱਟਦੀ ਰਹਿੰਦੀਆਂ ਸੜਕਾਂ, ਸੜਕਾਂ ਬਣਦੀਆਂ ਰਹਿੰਦੀਆਂ, ਇਸੇ ਤਰੀਕੇ ਕੰਮ ਚੱਲਦਾ ਹੀ ਰਹਿੰਦਾ ਇੱਧਰ। ਫਿਰ ਵੀ ਸਰਕਾਰ ਨੇ ਬਹੁਤ ਵਧੀਆ ਸੜਕਾਂ ਬਣਾਈਆਂ ਹੋਈਆਂ ਇੱਧਰ, ਤੁਸੀਂ ਦੇਖ ਸਕਦੇ ਹੋ। ਪਹਾੜ ਦੇਖੋ, ਜਮਾਂ ਐਨ ਸਿੱਧਾ ਸਿਰ ਦੇ ਉੱਤੋਂ ਦੀ ਪਹਾੜ ਟੱਪਦੇ ਐਨ ਉੱਪਰ, ਪਹਾੜਾਂ ਨੂੰ ਚੀਰ ਕੇ ਵਿੱਚੋਂ ਦੀ ਸੜਕਾਂ ਕੱਢੀਆਂ। ਮੋੜ ਦੇਖੋ ਕਿੰਨੇ ਖਤਰਨਾਕ ਆ, ਫਿਰ ਵੀ ਅਸੀਂ ਨਾ ਆਰਾਮ ਨਾਲ ਸੇਫਟੀ ਨਾਲ ਗਏ। ਠੀਕ ਹੈ ਵੀ ਕਾਹਲੀ ਨਹੀਂ ਕਰਨੀ ਆਪਾਂ, ਜ਼ਿੰਦਗੀ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਆ, ਕਦੇ ਵੀ ਕਾਹਲੀ ਨਾ ਕਰੋ, ਓਵਰਟੇਕ ਨਾ ਕਰੋ ਇੱਕ ਦੂਸਰੇ ਨਾਲ, ਫਾਲਤੂ ਗੱਲਾਂ ਨਾ ਕਰੋ, ਬਾਈਕ ਆਪਦੇ ਧਿਆਨ ਨਾਲ ਚਲਾਓ, ਆਹੀ ਸੇਫਟੀ ਆ ਪਹਾੜੀ ਇਲਾਕੇ ਦੇ ਅੰਦਰ, ਕਿਉਂਕਿ ਆਪ ਹੀ ਧਿਆਨ ਰੱਖਣਾ ਪੈਂਦਾ। ਇੱਥੇ ਸਿੰਗਲ ਰੋਡ ਆ ਗਿਆ ਨਾ, ਇਸ ਕਰਕੇ ਥੋੜ੍ਹਾ ਥੋੜ੍ਹਾ ਜਾਮ ਵੀ ਲੱਗੂਗਾ। ਉਹ ਦੇਖੋ ਜਿੱਦਾਂ ਪੋਪਲਾਈਨ ਖੜ੍ਹੀਆਂ, ਅੱਗੇ ਸਾਡੇ ਬੱਸ ਲੱਗ ਗਈ, ਹੁਣ ਬੱਸ ਤੋਂ ਸਾਈਡ ਲਵਾਂਗੇ। ਉਹ ਨਾਲ ਸਾਰੀ ਖਾਈ ਆ ਡੂੰਘੀ ਪਰਲੇ ਪਾਸੇ। ਆਹ ਮਸ਼ੀਨਾਂ ਲੱਗੀਆਂ ਹੋਈਆਂ, ਤੁਹਾਨੂੰ ਦੱਸਿਆ ਸੀ ਵੀ ਪਹਾੜਾਂ ਦਾ ਕੰਮ ਚੱਲਦਾ ਹੀ ਰਹਿੰਦਾ, ਵੀ ਕਿਤੇ ਥੱਲੇ ਆ ਜਾਂਦੇ ਆ, ਫਿਰ ਉਹਨੂੰ ਉੱਚੇ ਚੱਕਦੇ ਆ। ਕੱਚੇ ਪਹਾੜ ਆ ਪਥਰੀਲੇ, ਜਿੱਦਾਂ ਆਪਣੇ ਕ੍ਰੈਸ਼ਰ ਜਿਹਾ ਹੁੰਦਾ ਉਹ ਤਰੀਕੇ ਦੇ ਪਹਾੜ ਨੇ। ਪੱਥਰ ਮਿਕਸ ਮਿੱਟੀ ਜੀ ਕ੍ਰੈਸ਼ਰ ਜਿਹੇ ਵਾਂਗੂ ਮਿਕਸ ਆ ਸੌਦਾ। ਕਿੰਨੇ ਖਤਰਨਾਕ ਪਹਾੜ ਆ ਦੇਖ ਲਓ। ਡਰਾਈਵਰਿੰਗ ਕਰਨੀ ਸੌਖੀ ਨਹੀਂ ਹੈਗੀ ਪਹਾੜੀ ਇਲਾਕੇ 'ਚ, ਬਹੁਤ ਔਖੀ ਆ। ਲੋ ਜੀ, ਅਸੀਂ ਹੁਣ ਪਹੁੰਚ ਗਏ ਗੁਰਦੁਆਰਾ ਗੋਬਿੰਦ ਘਾਟ। ਬਾਹਰ ਦੁਕਾਨਾਂ ਨੇ ਗੋਬਿੰਦ ਘਾਟ ਦੀਆਂ। ਅਸੀਂ ਥੱਲੇ ਨੂੰ ਚੜ੍ਹਾਈ ਉਤਰਦੇ ਹੋਏ ਗੋਬਿੰਦ ਘਾਟ ਗੁਰਦੁਆਰੇ ਕੰਨੀ ਨੂੰ। ਅਸੀਂ ਸਟਾਰਟਿੰਗ ਦੇ ਵਿੱਚ ਹੀ ਦਰਸ਼ਨ ਕਰਨ ਆਏ ਹਾਂ। ਦੇਖਦੇ ਹਾਂ ਕਿੰਨੀ ਕੁ ਸੰਗਤ ਪਹੁੰਚੀ ਹੋਈ ਹੈ ਗੁਰਦੁਆਰਾ ਸਾਹਿਬ। ਸਾਰੇ ਪਾਸੇ ਹਰਿਆਲੀ ਆ, ਉਹ ਪਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਨਾਲ ਨਦੀ ਚੱਲਦੀ ਆ ਥੱਲੜੇ ਪਾਸੇ। ਮੌਸਮ ਬਹੁਤ ਵਧੀਆ, ਠੰਡਾ ਮੌਸਮ ਹੈ ਇੱਥੇ, ਗਰਮੀ ਬਿਲਕੁਲ ਵੀ ਨਹੀਂ ਹੈਗੀ, ਮੌਸਮ ਬਿਲਕੁਲ ਠੰਡਾ ਆ ਗਿਆ। ਗੋਬਿੰਦ ਘਾਟ ਸਾਈਨ ਬੋਰਡ ਤੁਸੀਂ ਪੜ੍ਹਿਆ ਨਾ, ਉਹ ਸਾਹਮਣੇ ਗੁਰਦੁਆਰਾ ਸਾਹਿਬ ਦੀਆਂ ਬਿਲਡਿੰਗਾਂ ਨਜ਼ਰ ਆ ਰਹੀਆਂ ਆ। ਇੱਥੇ ਵੀ ਕੰਮ ਚੱਲੀ ਜਾਂਦਾ ਆ। ਆਹ ਦੇਖੋ ਮਸ਼ੀਨਾਂ ਵਗੈਰਾ ਲੱਗੀਆਂ ਹੋਈਆਂ, ਕੋਈ ਬਿਲਡਿੰਗ ਤਿਆਰ ਹੈ। ਦੇਖੋ ਪੱਥਰਾਂ ਨੂੰ ਤੋੜ ਤੋੜ ਕੇ ਚੂਰਾ ਕਰ ਕਰਕੇ ਕੋਈ ਨਾ ਕੋਈ ਚੀਜ਼ ਸਪੋਰਟਾਂ ਵਗੈਰਾ ਲਾਈ ਜਾਂਦੇ ਆ। ਕੋਈ ਦਫ਼ਤਰ ਜਾਂ ਕੋਈ ਵੀ ਚੀਜ਼ ਤਿਆਰ ਹੁੰਦੀ ਰਹਿੰਦੀ ਆ। ਆਹ ਕੱਚਾ ਰਸਤਾ ਆ ਕੁਛ ਇੱਧਰੋਂ ਗੁਰੂ ਘਰ ਨੂੰ ਰਸਤਾ ਜਾਊਗਾ। ਇੱਕ ਰਸਤਾ ਉੱਪਰ ਦੀ ਜਾਂਦਾ ਪਰਲੇ ਪਾਸੋਂ ਦੀ, ਉਹ ਫਿਰ ਬਲ ਖਾ ਕੇ ਜ਼ਿਆਦਾ ਜਾਣਾ ਪੈਂਦਾ। ਅਸੀਂ ਥੱਲੋਂ ਦੀ ਹੋ ਗਏ ਸ਼ੋਰਟਕੱਟ। ਇਹ ਗੁਰੂ ਘਰ ਦੀ ਪਾਰਕਿੰਗ ਆ ਗਈ ਜੀ ਗੱਡੀਆਂ ਦੀ। ਉਹ ਸਾਹਮਣੇ ਵਾਲਾ ਪੁਲ ਆ ਗਿਆ, ਉੱਪਰ ਨੂੰ ਜਾਂਦਾ ਜਿਹੜਾ 6 ਕਿਲੋਮੀਟਰ ਗੱਡੀਆਂ ਦੀ ਚੜ੍ਹਾਈ ਜਾਂਦੀ ਹੈ ਉੱਪਰ ਨੂੰ।
ਸੰਗਤਾਂ ਪਹਿਲਾਂ ਪਹੁੰਚੀਆਂ ਹੋਈਆਂ ਨੇ ਕੁਛ ਗੁਰੂ ਘਰ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ, ਗੋਬਿੰਦ ਘਾਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਗਈਆਂ। ਇੱਧਰ ਸਾਡੀ ਬਾਈਕ, ਬਹੁਤ ਧੰਨਵਾਦ ਬਾਈਕ ਦਾ, ਬਹੁਤ ਸਾਥ ਦਿੱਤਾ ਮੋਟਰਸਾਈਕਲ ਨੇ, ਜਿਹੜਾ ਰਸਤੇ 'ਚ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਅਸੀਂ ਫਿਰ ਵੀ ਮੋਟਰਸਾਈਕਲਾਂ ਨੂੰ ਆਰਾਮ ਦੇ ਨਾਲ ਆਏ ਹਾਂ, ਸਾਹ ਦਵਾਉਂਦੇ ਆਏ, ਨਹੀਂ ਵੀ ਲਗਾਤਾਰ ਚਲਾਉਂਦੇ ਆਏ। ਬਾਈਕ ਫਿਰ ਵੀ ਮਸ਼ੀਨਰੀ ਆ, ਸਾਹ ਦਵਾਉਣਾ ਬਹੁਤ ਜ਼ਰੂਰੀ ਆ। ਸਾਰਿਆਂ ਨੇ ਬੈਗ ਆਪ ਆਪਦੇ ਚੱਕ ਕੇ ਤਾਰ ਕੇ ਆ ਜਾਓ। ਬੱਗਾ ਸਿੰਘ ਜੀ, ਬਾਬਾ ਜੀ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਪਾਂ ਗੁਰੂ ਘਰ 'ਚ ਐਂਟਰੀ ਕਰ ਗਏ ਜੀ ਹੁਣ। ਦਰਸ਼ਨ ਕਰੋ ਜੀ ਗੁਰਦੁਆਰਾ ਗੋਬਿੰਦ ਘਾਟ ਦੇ ਤੁਸੀਂ। ਹੁਣ ਆਪਾਂ ਇੱਥੇ ਪਹੁੰਚ ਕੇ ਦੇਖਦੇ ਹਾਂ ਕਮਰਾ, ਰੂਮ ਲਵਾਂਗੇ, ਰੈਸਟ ਕਰਾਂਗੇ। ਥਕਾਵਟ ਤੁਹਾਨੂੰ ਪਤਾ ਹੈ। ਆ ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ ਦਰਬਾਰ ਸਾਹਿਬ 'ਚ। ਇਹ ਬਾਬਾ ਜੀ ਦੀ ਡਿਊਟੀ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਹੇਮਕੁੰਟ ਸਾਹਿਬ ਤੇ ਉੱਤੇ ਦਰਬਾਰ ਸਾਹਿਬ ਤੇ ਆ। ਜਿੱਦਾਂ ਅੱਜ ਗੋਬਿੰਦ ਘਾਟ ਆ, ਫਿਰ ਗੋਬਿੰਦ ਧਾਮ ਪਹੁੰਚਣਗੇ, ਫਿਰ ਧਾਮ ਤੋਂ ਹੇਮਕੁੰਟ ਸਾਹਿਬ ਪਹੁੰਚਣਗੇ ਉੱਪਰ। ਇੱਦਾਂ ਡਿਊਟੀਆਂ ਚੱਲਦੀਆਂ ਬਾਬਾ ਜੀ ਦੀਆਂ। ਸਜਾਵਟ ਦੇਖ ਸਕਦੇ ਹੋ ਤੁਸੀਂ, ਬਹੁਤ ਫੁੱਲ ਮਾਲਾ ਦੇ ਨਾਲ ਸਜਾਇਆ ਪਿਆ ਗੁਰੂ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਆਪਣੇ ਅਗਲੇ ਬਲੌਗ 'ਚ ਜੀ।